ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਵੀਰ ਜੀ ਤੁਹਾਨੂੰ ਅੱਜ ਦੀ ਵੀਡੀਓ 'ਚ ਵਿਖਾਉਂਦੇ ਆ ਦੋ ਝੋਟੀਆਂ ਤੇ ਇੱਕ ਵੈੜ। ਹਾਂਜੀ, ਇੱਕ ਤੇ ਤਾਜ਼ੀ ਬਿਲਕੁਲ ਅੱਜ ਹੀ ਸੂਈ ਜੇ, ਘੰਟਾ ਡੇਢ ਘੰਟਾ ਪਹਿਲਾਂ ਦੀ ਸੂਈ ਆ, ਤੇ ਇੱਕ ਸੂਣ ਵਾਲੀ ਤਿਆਰ ਆ, ਇੱਕ ਵੈੜ ਉਹ ਵੀ ਤਿਆਰ ਜੇ। ਹਾਂਜੀ, ਬਹੁਤ ਹੀ ਚੰਗੀ ਸੋਹਣੀਆਂ, ਚੰਗੇ ਕੱਦ ਵਜਣ ਵਾਲੀਆਂ, ਚੰਗੇ ਰਿਕਾਰਡ ਵਾਲੀਆਂ ਝੋਟੀਆਂ। ਆਓ ਜੀ, ਆਪਾਂ ਲੈ ਕੇ ਆ ਵੀਰ ਦਲਜੀਤ ਕੋਲ ਆਏ ਆ, ਕਰਦੇ ਆ ਗੱਲਬਾਤ। ਆਓ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਜੀ?
ਹੋਰ ਪਰਿਵਾਰ ਸਭ ਠੀਕ ਠਾਕ, ਚੜ੍ਹਦੀ ਕਲਾ?
ਆਹ ਕਿਰਪਾ ਮਹਾਰਾਜ।
ਹਾਂਜੀ ਵੀਰ ਜੀ, ਦੱਸਿਓ ਆਪਣਾ ਨਾਂ ਤੇ ਐਡਰੈਸ ਤੇ ਫੋਨ ਨੰਬਰ।
ਨਾਮ ਆਪਣਾ ਦਲਜੀਤ ਜੋ, ਪਿੰਡ ਰਡਾਲਾ,
ਹਾਂਜੀ। ਹਾਂਜੀ।
ਤੇ ਫੋਨ ਨੰਬਰ 9855886449।
ਠੀਕ ਹੈ ਵੀਰ ਜੀ, ਦੋ ਝੋਟੀਆਂ ਆ?
ਹਾਂਜੀ।
ਅੱਛਾ, ਤੇ ਦੱਸ।
ਇੱਕ ਵੈੜ ਜੋ।
ਠੀਕ ਹੈ ਵੀਰ ਜੀ, ਤੇ ਆਹ ਪਹਿਲਾਂ ਗੱਭਣ ਵਿਖਾ ਦਈਏ।
ਗੱਭਣੀ ਖਾ ਲਓ
ਹਾਂ, ਦੱਸਿਓ ਇਹਦੇ ਬਾਰੇ, ਝੋਟੀ ਬਾਰੇ।
ਇਹ ਲੈ ਹਫਤਾ 10 ਦਿਨ ਖੜਦੀ ਜੋ।
ਅੱਛਾ।
ਦੂਜਾ ਸੂਆ ਝੋਟੀ ਜੋ।
ਠੀਕ ਹੈ।
ਹਾਂਜੀ।
ਬਾਕੀ ਚੰਗੇ ਕੱਦ ਵੱਜਣ ਲਈ ਚੰਗੇ ਸਾਫ ਆ।
ਕੱਦ ਵਜੂਦ ਪੂਰਾ ਫੁੱਲ।
ਹਾਂਜੀ, ਚਲੋ ਖੋਲ ਕੇ ਵਿਖਾਉਂਦੇ ਆ। ਬਣ ਬੁਣ ਵੀ ਚੰਗੀ ਜਾਊਗੀ, ਅਜੇ ਕੋਈ ਲੈ ਜਾਊਗੀ 10 ਦਿਨ। ਤੇ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਤੇ ਕੱਦ ਵਜਨ ਵੇਖੋ।
ਪੂਰੇ 10 ਵਜੇ ਵਾਲੀ ਅਸਲ।
ਹਾਂਜੀ, ਚੰਗੀ ਸਾਫ ਜੇ, ਵੇਖੋ ਥੱਲਿਓਂ ਬਹੁਤ ਸਾਫ ਤੇ ਸੁਥਰੀ ਆ, ਚੰਗੀ ਬਣ ਜੂਗੀ ਵੀਰ ਜੀ ਤਿਆਰ ਹੁੰਦਿਆਂ ਹੁੰਦਿਆਂ ਝੋਟੀ ਅਜੇ। ਵੀਰ ਜੀ, ਇਹਦਾ ਕੋਈ ਪਿੱਛੇ ਕੋਈ ਦੁੱਧ ਦਾ ਰਿਕਾਰਡ ਬਾਰੇ ਪਤਾ ਜੇ ਕੁਝ?
ਦੁੱਧ ਪਹਿਲੇ ਨਹੀਂ ਦਾ 11 ਕਿਲੋ ਕੱਢਿਆ ਜੋ।
ਠੀਕ ਆ। ਬਾਕੀ ਵੀਰ ਜੀ ਚੰਗੀ ਜੇ, ਥਣ ਲੇਵੇ ਦੀ ਸਾਫ ਜੇ, ਦੁੱਧ ਤੇ ਕੋਈ 12 13 14 ਕਿਲੋ ਕੱਢ ਸਕਦੀ ਆ।
ਕੀ ਆ ਗਾਰੰਟੀ ਦੇ 13 14 ਕਿਲੋ ਨੂੰ।
ਅੱਛਾ, ਤੇ ਬਾਕੀ ਚਲੋ ਵੀਰ ਜੀ ਸੇਵਾ ਦਾ, ਬਾਕੀ ਬਣ ਚੰਗੀ ਜਾਊਗੀ ਅਜੇ। ਵੇਖੋ ਗੈਪ ਬੜਾ, ਢਿੱਲਾਂ ਬੜੀਆਂ ਆ, ਲੇਵਾ ਵੇਖੋ ਚੰਗੀ ਤਰ੍ਹਾਂ। ਤੇ ਦੱਸਿਓ ਵੀਰ ਜੀ ਇਹਦਾ ਮੁੱਲ।
ਮੁੱਲ ਤੇ ਲੱਖ ਰੁਪਇਆ ਪੂਰਾ ਕਰਦੇ ਆ ਜੀ।
ਹਾਂਜੀ, ਕਰ ਦਈਏ ਮਾਨਤਾਨ ਵੀਰ ਜੀ, ਆਪਾਂ ਪਹਿਲੀ ਵੀਡੀਓ ਬਣਾਈ ਆ ਤੁਹਾਡੀ ਤੇ ਮਾਨਤਾਨ ਕਰਕੇ ਦੇ ਦਈਏ। ਦੱਸੋ ਕਿੰਨੀ ਛੋਟ?
ਪੰਜ ਛੱਡ ਦਾਂਗੇ, 95 ਦੀ ਦੇ ਦਾਂਗੇ ਪੂਰੇ।
95 ਦੇ ਦਾਂਗੇ।
ਹਾਂਜੀ।
ਚਲੋ ਵੀਰ ਜੀ ਕਹਿੰਦਾ 95।
ਬਾਕੀ ਵੀਰ ਭਾਣ ਕੋਈ ਫੋਨ ਲਾਵੇ, ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ। ਠੀਕ ਹੈ ਵੀਰ ਜੀ, 95 ਦੇ ਬਾਕੀ ਵੀਰ ਭਰਾ ਕੋ ਫੋਨ ਜ਼ਰੂਰ ਲਾਵੇ ਵੀਰ ਨੂੰ, ਜਿੰਨਾ ਹੋ ਸਕੇ ਮਾਨਤਾਨ ਕਰਕੇ ਦਊਗਾ। ਹਾਂਜੀ ਵੀਰ ਜੀ, ਇਹ ਝੋਟੀ ਬਾਰੇ ਦੱਸੋ ਹੁਣ।
ਇਹ ਸੂਈ ਜੋ ਆ ਸਵੇਰੇ 6 ਵਜੇ ਅੱਜ।
ਅੱਛਾ, ਸਵੇਰੇ ਸੂਈ ਜੇ, ਮਗਰ ਕੀ ਆ ਗਿਆ ਜੇ?
ਮਗਰ ਕੱਟੀ ਜੋ।
ਮਗਰ ਕੱਟੀ ਜੇ। ਕੱਟੀ ਵੀ ਬਹੁਤ ਸੁੰਦਰ ਜੇ, ਸਾਫ ਸੁਥਰੀ ਜੇ।
ਹਾਂਜੀ।
ਬਾਕੀ ਝੋਟ ਠੀਕ ਹੈ ਜੀ, ਸਾਰੀ ਕਾਲੀ ਆ ਜੀ।
ਹਾਂ, ਕਾਲੀ ਜੈਡ ਬਲੈਕ ਆ। ਕਾਲੀ ਸਾਰੇ।
ਹਾਂਜੀ, ਤੇ ਬਾਕੀ ਵੀਰ ਜੀ ਇਹ ਮੂੰਹੋਂ ਕਿੱਦਾਂ ਦੀ ਝੋਟੀ?
ਤੇ ਇਹ ਵੀ ਦੂਜਾ ਸੂਆ ਜੋ, ਛਿੱਗੀ ਜੋ ਮੂੰਹ ਅਜੇ।
ਅੱਛਾ, ਮੂੰਹੋਂ ਛਿੱਗੀ ਜੇ ਤੇ ਦੂਜਾ ਸੂਆ ਸੂਈ ਜੇ?
ਹਾਂਜੀ। ਦੂਜਾ ਸੂਆ ਸੂਈ ਜੋ।
ਦੂਜਾ ਸੂਆ ਸੂਈ ਜੇ। ਬਾਕੀ ਵੀਰ ਜੀ ਚੰਗੇ ਇਹ ਵੀ ਕੱਦ ਕਾਠ ਵਾਲੀ ਆ, ਚੰਗੇ ਰਿਕਾਰਡ ਵਾਲੀ ਆ।
ਕੱਦ ਦੀ ਪੂਰੀ।
ਤੇ ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਵੀਰ ਜੀ, ਬਹੁਤ ਹੀ ਸਾਫ ਸੁਥਰੀ ਝੋਟੀ ਤਿਆਰ ਹੋਈ ਹੈ ਜੀ।
ਅਜੇ ਕੱਢੀ ਵੀ 2 ਕਿਲੋ ਦੀ।
ਅੱਛਾ, 2 ਕਿਲੋ ਚੋਤੀ ਆ ਜੇ।
ਹਾਂਜੀ ਹਾਂਜੀ।
ਹਾਂਜੀ, ਜ਼ੋਰ ਸੁੱਟੀ ਵੀਰ ਕਹਿੰਦਾ, ਆਪਾਂ ਤੁਹਾਨੂੰ ਜ਼ੋਰ ਵੀ ਵਿਖਾ ਦਿੰਦੇ, ਕਹਿੰਦੇ 2 ਕਿਲੋ ਚੋਤੀ ਆ ਝੋਟੀ।
ਜੋ ਤੇ ਤਾਂ ਚੱਲ ਗਈ ਬਾਹਰ ਹੋਣੀ।
ਅੱਛਾ ਅੱਛਾ, ਬਾਹਰ ਸੁੱਟਾ ਜੇ। ਬਾਕੀ ਵੀਰ ਜੀ ਸਾਫ ਬਿਲਕੁਲ ਹੋ ਗਈ ਆ।
ਬਾਹਰ ਜਿਹੜੀ ਗਈ।
2 ਕਿਲੋ ਵੀਰ ਕਹਿੰਦਾ ਵੀ ਕੱਟੀ ਨੂੰ ਵੀ ਪਿਆ ਜੇ।
ਆ ਕੱਟੀ ਵੀ 2 ਕਿਲੋ ਚੋਈ ਜੇ।
ਹਾਂ, 2 ਕਿਲੋ ਚੋਈ ਆ। ਬਾਕੀ ਵੀਰ ਜੀ ਖੋਲ ਕੇ ਵਿਖਾਇਓ ਇਹ ਵੀ ਝੋਟੀ।
ਪੂਰੀ ਕੱਦ ਵਜਨ ਵਾਲੀ ਵੱਡੀ ਝੋਟੀ ਜੋ।
ਹਾਂਜੀ, ਨਹੀਂ ਬਹੁਤ ਸਾਫ ਸੁਥਰੀ ਝੋਟੀ ਆ।
ਬਾਕੀ ਸੀਲ ਠੰਡੀ ਪੂਰੀ ਜੇ?
ਪੂਰੀ ਪੂਰੀ।
ਹਾਂਜੀ, ਬਾਕੀ ਵੀਰ ਜੀ ਵੇਖੋ, ਸਿੰਗਾਂ ਦੀ ਵੇਖੋ ਕਿੱਡੀ ਸ਼ੌਕੀਨ ਹੈ ਝੋਟੀ, ਕੱਦ ਵਜਨ ਬੇਲ ਆ। ਬਾਕੀ ਚਲੋ ਵੀਰ ਨੇ ਚੰਗੀ ਕਿਸੇ ਨੇ ਸਾਂਭੀ ਆ, ਜਿਹਦੇ ਕੋਲ ਵੀਰ ਲਿਆਇਆ ਵਾ ਚੰਗੀ।
ਪੂਰੀ ਸੇਵਾ ਕੀਤੀ ਆ।
ਹਾਂਜੀ, ਵੇਖੋ ਵੀਰ ਜੀ ਝੋਟੀ ਦਾ ਥਣਾਂ ਦਾ ਸਾਈਜ਼ ਤੇ ਗੈਪ, ਬਹੁਤ ਹੀ ਸਾਫ਼ ਸੁਥਰੀ ਝੋਟੀ ਆ। ਤੇ ਵੀਰ ਜੀ ਇਹਦੇ ਵੀ ਕੋਈ ਦੁੱਧ ਬਾਰੇ ਪਹਿਲਾਂ ਨਾ ਪਤਾ ਕਿੰਨਾ ਦਿੱਤਾ ਇਹਨੇ?
ਪਹਿਲਾਂ ਨਹੀਂ 11-12 ਕਿਲੋ ਕੱਢਿਆ ਇਹਨੇ ਅੰਦਰ।
ਠੀਕ ਆ। ਬਾਕੀ ਵੀਰ ਜੀ ਝੋਟੀ ਥਣਾਂ ਦਾ ਸਾਈਜ਼ ਤੇ ਗੈਪ ਅੱਗੋਂ ਵੇਖੋ, ਬਹੁਤ ਸਾਫ਼।
ਐਤਕੀ 15-16 ਕਿਲੋ ਦੇ ਦੂ ਸੌਖਾ।
ਅੱਛਾ, ਵੀਰ ਕਹਿੰਦਾ ਵੀ 15-16 ਕਿਲੋ ਝੋਟੀ ਦੁੱਧ ਕੱਢੂਗੀ ਐਰਕਾਂ। ਬਾਕੀ ਆਪਾਂ ਹਿਸਾਬ ਵੀਰ ਜੀ ਲਾ ਹੀ ਸਕਦੇ ਆ, ਚੰਗੀ ਸਾਂਭੀ ਆ ਝੋਟੀ, ਸੂਈ ਵੀ ਆ ਹੁਣ ਅਜੇ ਤੇ ਆ 2-3 ਘੰਟੇ ਪਹਿਲਾਂ, ਤੇ ਫਿਰ ਵੀ ਝੋਟੀ ਸਾਂਭੀ ਆ ਪੂਰਾ, ਝੋਟੀ ਨੂੰ ਅਜੇ ਕੋਈ ਪਰਵਾਹ ਨਹੀਂ ਆ।
ਕੱਦ ਵਜਨ ਨਾਲ ਪੂਰਾ ਵਾ।
ਕੱਟੀ ਵੀ ਚੰਗੀ ਸੋਹਣੀ ਤੇ ਸਾਫ਼ ਸੁਥਰੀ, ਚੰਗੇ ਸੀਮਨ ਕਿਸੇ ਨੇ ਲਵਾਇਆ ਵਾ, ਚੰਗੀ ਸਾਫ਼ ਦਿੱਤੀ ਆ ਕੱਟੀ। ਹਾਂਜੀ ਵੀਰ ਜੀ, ਇਹਦੇ ਮੁੱਲ ਬਾਰੇ ਦੱਸਿਓ।
ਇਹਦਾ ਮੁੱਲ ਤੇ 1.10 ਜੋ ਵੀਰ ਜੀ।
ਅੱਛਾ ਵੀਰ ਜੀ, ਇਹਦਾ ਵੀ ਕਰ ਦਿਓ ਮਾਨਤਾਨ।
ਪੰਜ ਛੋਟ ਕਰ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਅੱਛਾ, ਇੱਕ ਪੰਜ ਦੇ ਦਾਂਗੇ।
ਹਾਂਜੀ, ਫੋਨ ਲਾਵੇ ਕੋਈ, ਮਾਨ ਤਾਨ ਕਰਾਂਗੇ ਜ਼ਰੂਰ।
ਬਾਕੀ ਵੀਰ ਜੀ ਕੋਈ ਫੋਨ ਭਰਾ ਲਾਵੇ ਵੀਰ ਨੂੰ, ਮਾਨਤਾਨ ਕਰਨਗੇ। ਬਾਕੀ ਵੀਰ ਜੀ ਝੋਟੀ ਬਹੁਤ ਸੁਥਰੀ ਝੋਟੀ, ਮੁੱਲ ਦੇ ਹਿਸਾਬ ਨਾਲ ਬਿਲਕੁਲ ਹੀ ਵੀਰ ਨੇ ਮੁੱਲ ਵੀ ਜਾਇਜ਼ ਕੀਤਾ ਵਾ ਤੇ ਝੋਟੀ ਬਹੁਤ ਚੰਗੀ ਆ, ਬਹੁਤ ਚੰਗੀ ਝੋਟੀ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਚੰਗਾ ਝੋਟੀ। ਬਾਕੀ ਵੀਰ ਜੀ ਅੱਛਾ, ਚਵਾਈ ਬਹੁਤ ਚੰਗੀ ਆ ਤੇ ਮੂੰਹ ਵੀ ਛਿੱਗੀ ਜੇ ਅਜੇ।
ਐ ਚਵਾਈ ਬਹੁਤ ਵਧੀਆ ਲੱਗੀ ਆ। ਐ ਕੀ ਮੂੰਹ ਆ ਜਿਹੜੀ ਮੋਟੀ ਧਾਰ ਆਉਂਦੀ ਆ।
ਹਾਂਜੀ, ਤੇ ਵੀਰ ਜੀ ਆਹ ਵੈੜ ਬਾਰੇ ਦੱਸਿਓ।
ਇਹ ਦੂਜਾ ਸੂਆ ਬੈਠ ਜੋ ਜੀ।
ਅੱਛਾ, ਬਾਕੀ ਹੈ ਠੰਡੀ ਜੇ?
ਠੰਡੀ ਠੰਡੀ ਬਿਲਕੁਲ।
ਠੰਡੀ ਆ, ਹੱਥ ਫੇਰ ਕੇ ਵਿਖਾ ਦਿਓ। ਠੀਕ ਆ। ਬਾਕੀ ਵੀਰ ਜੀ ਬਣੂਗੀ ਚੰਗੀ ਇਹ ਵੀ ਅਜੇ, ਇੱਕ ਰੰਗ ਕਾਲੀ ਜੇ।
ਇਹ 10-12 ਦਿਨ ਲੈਂਦੀ ਆ।
ਹਾਂਜੀ, ਇੱਕ ਪੂਰੀ ਜੈਡ ਬਲੈਕ ਜੇ ਵੀ, ਥਣ ਵੀ ਵੇਖੋ ਕਾਲੀ ਆ, ਸਾਰੀ ਉੱਤੋਂ ਕਾਲੀ ਵੈੜ। ਖੋਲ ਕੇ ਵੀਰ ਜੀ ਵਿਖਾ ਦਿਓ ਇਹ ਵੀ। ਅਜੇ ਵੀਰ ਜੀ ਕਿੰਨੇ ਦਿਨ ਲੈ ਜੂਗੀ?
ਇਹ ਦਿਨ ਨਾ ਇਹ ਵੀ 12-13 ਕੱਢਦੀ ਜੋ।
ਅੱਛਾ, ਠੀਕ ਹੈ, 12-13 ਦਿਨ। ਵੀਰ ਜੀ ਜੇ 12-13 ਦਿਨ ਲੈ ਜੂਗੀ ਅਜੇ ਵੀ ਚੰਗੀ ਬਣ ਜੂਗੀ।
ਤੁਹਾਨੂੰ ਚੰਗੀ।
ਤੇ ਇਹਦੇ ਵੀਰ ਜੀ ਦੁੱਧ ਦੇ ਕੋਈ ਰਿਕਾਰਡ ਬਾਰੇ ਕੋਈ ਪਤਾ ਪਿਛੇ ਸੂਏ ਦਾ?
ਦੁੱਧ 12-13 ਕਿਲੋ ਦਿੱਤਾ ਇਹਨੇ ਪਿਛਲੇ
ਅੱਛਾ, 12-13 ਕੋਲ ਦਿੱਤਾ। ਬਾਕੀ ਵੀਰ ਜੀ ਗਾਈਆਂ ਤੇ ਹੁੰਦੀਆਂ ਚਲੋ ਕਰਮ ਵਾਲੀਆਂ, ਜਿੰਨਾ ਪਾਲੋ ਓਨਾ ਚਲੋ। ਬਾਕੀ ਸਾਫ਼ ਸੁਥਰੀ ਹੈ ਜਿੰਨੀ ਵੀ ਹੈਗੀ, ਸਾਰੀ ਸਾਫ਼ ਸੁਥਰੀ ਆ ਥਣ ਚੱਡੇ ਦੀ, ਪਰ ਬਣ ਜੂਗੀ ਅਜੇ 10 ਦਿਨ ਲੈ ਜੂਗੀ।
ਆਹ 10-12 ਦਿਨ ਰਹਿੰਦੀ ਆ।
ਹਾਂਜੀ, ਥਣ ਵੀ ਸੋਹਣੇ ਲੱਗੇ ਵੈੜ ਨੂੰ। ਪਸ਼ੂ ਵੀਰ ਕੋਲ ਸਾਰੇ ਚੰਗੇ ਆ। ਚਲੋ ਪਹਿਲੀ ਵੀਰ ਦੀ ਵੀਡੀਓ ਪਾਉਣੀ ਆ, ਪਸ਼ੂ ਚੰਗੇ ਆ ਤੇ ਚੰਗਾ ਵੀਰ ਭਰਾ ਕੋ ਫੋਨ ਲਾਵੇ, ਮਾਨਤਾਨ ਵੱਧ ਤੋਂ ਵੱਧ ਕਰਨਗੇ। ਵੀਰ ਜੀ ਇਹਦੇ ਵੈੜ ਦੇ ਮੁੱਲ ਬਾਰੇ ਦੱਸ ਦਿਓ।
ਮੁੱਲ 38,000 ਰੁਪਏ ਦਾ।
ਹਾਂਜੀ, ਕਿੰਨੇ ਦੀ ਦੇ ਦੇਣੀ ਜੇ ਹਾਂ ਨਾ ਹੀ?
35 ਦੀ ਦੇ ਦਾਂਗੇ ਯਾਰ।
ਅੱਛਾ, ਕਰਨਾ ਕੋ ਮਾਨਤਾਨ?
ਕੋਈ ਵੀਰ ਭਰਾ ਫੋਨ ਲਾਵੇ, ਜ਼ਰੂਰ ਕਰਾਂਗੇ ਥੋੜਾ ਬਹੁਤਾ।
ਅੱਛਾ, ਕਰ ਦਿਓ ਚਲੋ ਛੋਟ ਛਾਪ ਜਿੰਨਾ ਕੋਈ ਵੀਰ ਭਰਾ ਫੋਨ ਲਾਊਗਾ ਨਾ।
ਕੋਈ ਗੱਲ ਨਹੀਂ, ਫੋਨ ਲਾਵੇ ਕੋਈ,
ਹਾਂਜੀ, ਤੇ ਕਰ ਦਿਓ। ਬਾਕੀ ਵੀਰ ਜੀ Chardikala ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ।
ਛੋਟ ਥੋੜੀ ਕਰ ਦਾਂਗੇ।
ਵੀਡੀਓ ਵੇਖਣ ਵਾਸਤੇ ਧੰਨਵਾਦ ਵੀਰ ਜੀ।